ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਪਿਛਲੇ ਕਈ ਦਿਨਾਂ ਤੋਂ ਕਵਰ ਕਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹਿੰਦੁਸਤਾਨ ਦੇ ਜਨਰਲ ਸਕੱਤਰ ਐਮਪੀ ਡਾਕਟਰ ਸੰਦੀਪ ਪਾਠਕ ਜੀ ਦਾ, ਸਾਡੇ punjab ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਮੈਨੂੰ ਪਟਿਆਲੇ ਸ਼ਹਿਰ ਚੋਂ, ਜੋ ਮੈਂ ਦੁਬਾਰਾ ਤੋਂ ਪਾਰੀ ਸ਼ੁਰੂ ਕੀਤੀ ਆ ਆਪਦੀ ਸਿਆਸਤ ਦੀ ਆਮ ਆਦਮੀ ਪਾਰਟੀ 'ਚ, ਜਿਹੜੀ ਮੈਨੂੰ ਅਠੱਤੀ ਨੰਬਰ ਵਾਰਡ ਤੋਂ ਟਿਕਟ ਦੇ ਕੇ ਨਵਾਜਿਆ, ਮੈਂ ਇਸ ਗੱਲ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਭਾਜੀ, ਜਿਸ ਤਰ੍ਹਾਂ ਕਿ ਆਹ ਪਰਨੀਤ ਕੌਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਅੱਜ ਕਿ ਸਰੇਆਮ ਹੀ ਜਿਹੜਾ ਧੱਕਾ ਕਰਦੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ, ਇਸ ਨੂੰ ਕਿਸ ਤਰ੍ਹਾਂ?
ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਮਹਾਰਾਣੀ ਪਰਨੀਤ ਕੌਰ ਵੱਲੋਂ ਮਹਿਲ ਦੇ ਵਿੱਚੋਂ, ਜਿੱਥੇ ਕਿ ਸਾਫ਼ ਇਲਜ਼ਾਮ ਲਗਾਏ ਜਾਂਦੇ ਨੇ ਆਮ ਆਦਮੀ ਪਾਰਟੀ ਦੇ ਉੱਤੇ ਕਿ ਆਮ ਆਦਮੀ ਪਾਰਟੀ ਜਿੱਥੇ ਕਿ ਸਾਨੂੰ ਨੋਮੀਨੇਸ਼ਨ ਨਹੀਂ ਭਰਨ ਦਿੱਤੇ ਗਏ, ਤਾਂ ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਕਦੇ ਕਦੇ ਹੈਰਾਨਗੀ ਹੁੰਦੀ ਹੈ ਉਹਨਾਂ ਤੇ। ਉਹ ਰਹੇ ਹੀ ਹੁਣ ਪ੍ਰੈਸ ਕਾਨਫਰੰਸਾਂ ਜੋਗੇ, ਉਹ ਭੁੱਲ ਗਏ ਆਪਣਾ ਦੋ ਹਜ਼ਾਰ ਸਤਾਰਾਂ ਦਾ ਟਾਈਮ। ਦੇਖੋ, ਬੜੀ ਹੈਰਾਨਗੀ ਹੁੰਦੀ ਹੈ। ਤੁਸੀਂ ਵੀ ਅੱਗੇ ਮੈਂ ਸਮਝਦਾ ਕੁਐਸਚਨ ਪੂਰੇ ਨਹੀਂ ਕਰਦੇ ਉਹਨਾਂ ਨੂੰ। ਉਹਨਾਂ ਨੂੰ ਪੁੱਛਣਾ ਚਾਹੀਦਾ ਪਹਿਲੀ ਗੱਲ ਤਾਂ ਵੀ ਤੁਸੀਂ ਧੱਕੇ ਦੀ ਗੱਲ ਤਾਂ ਕਰ ਰਹੇ ਹੋ, ਮੋਤੀ ਮਹਿਲ ਜਿਹੜਾ ਵਾਰਡ ਨੰਬਰ ਅਠੱਤੀ 'ਚ ਪੈਂਦਾ, ਤੁਹਾਡੇ ਕੈਂਡੀਡੇਟ ਦਾ ਨਾਂ ਦੱਸੋ, ਤੁਹਾਡਾ ਕੈਂਡੀਡੇਟ ਕਿੱਥੇ ਹੈ? ਅੱਜ ਹਾਲਾਤ ਉਹਨਾਂ ਦੇ ਇਹ ਹੋ ਚੁੱਕੇ ਨੇ ਕਿਉਂਕਿ ਉਹਨਾਂ ਕੋਲ ਹੁਣ ਹੋਰ ਕੁਝ ਰਿਹਾ ਨਹੀਂ ਸਿਵਾਏ ਇਲਜ਼ਾਮਬਾਜ਼ੀ ਤੋਂ। ਜਦ ਦੇ ਕਾਂਗਰਸ ਛੱਡੀ ਆ ਉਹਨਾਂ ਨੇ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਸ਼ਹਿਰ ਤੋਂ ਜਦੋਂ ਹਾਕੀ ਬੱਲਾ ਜਾਂ ਪਤਾ ਨਹੀਂ ਕਿਹੜੇ ਚੋਣ ਨਿਸ਼ਾਨ ਤੇ ਲੜੇ ਸੀਗੇ, ਉਦੋਂ ਵਿਹਲੇ ਹੋ ਗਏ ਸੀ। ਗਾਹਾਂ ਮਾਨੀ ਮਹਾਰਾਣੀ ਪ੍ਰਨੀਤ ਕੌਰ ਜੀ ਵਿਹਲੇ ਹੋ ਗਏ, ਠੀਕ ਹੈ ਨੀ? ਮਤਲਬ ਪਟਿਆਲੇ ਦੇ ਲੋਕਾਂ ਦੇ ਮਨਾਂ ਚੋਂ ਉਤਰ ਚੁੱਕੇ ਨੇ ਤੇ ਉਹ ਕੈਂਡੀਡੇਟ ਉਹਨਾਂ ਨੂੰ ਮਿਲ ਨਹੀਂ ਰਿਹਾ। ਕਿਸ ਚੀਜ਼ ਦਾ ਧੱਕਾ, ਇਹ ਤਾਂ ਦੱਸੋ ਨਾ ਪਹਿਲਾਂ। ਜਿਹੜਾ ਕੈਂਡੀਡੇਟ ਆ ਉਹਨਾਂ ਦਾ ਬੀਜੇਪੀ ਦਾ, ਜਿਹੜਾ ਉਹਦੀ ਲਿਸਟ 'ਚ ਹੈ, ਜਾ ਕੇ ਉਹਦੀ ਤੁਸੀਂ ਇੰਟਰਵਿਊ ਲਓ ਤਾਂ ਸਹੀ ਵੀ ਕਿੱਥੇ ਆ ਭਾਈ ਤੂੰ। ਬੰਦੇ ਨੇ ਕਾਗਜ਼ ਹੀ ਨਹੀਂ ਭਰੇ, ਇਲਜ਼ਾਮ ਉਹੀ ਲਾਈ ਜਾਣੇ ਆਪਦੇ ਮਹਿਲ 'ਚ ਬਹਿ ਕੇ। ਹੋਰ ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ। ਪਟਿਆਲੇ ਦੇ ਲੋਕ ਉਹਨਾਂ ਦਾ ਸਾਥ ਛੱਡ ਚੁੱਕੇ ਨੇ, ਇਹ ਉਹਨਾਂ ਨੂੰ ਪਤਾ ਲੱਗ ਗਿਆ ਤੇ ਹੁਣ ਬੈਠੇ ਇਲਜ਼ਾਮ ਲਾਈ ਜਾਂਦੇ ਨੇ। ਸੋ ਮਤਲਬ ਕਹਿਣ ਦਾ, ਉਹਨਾਂ ਨੂੰ ਇਹ ਛੱਡ ਕੇ ਸਾਰੀ ਰਾਜਨੀਤੀ ਹੁਣ ਸੰਨਿਆਸ ਲੈ ਲੈਣਾ ਚਾਹੀਦਾ। ਬੜਾ ਲੰਬਾ ਸਮਾਂ ਹੋ ਗਿਆ, ਸਾਢੇ ਨੌ ਸਾਲ ਪਟਿਆਲੇ ਨੇ mla ਬਣਾ ਕੇ, ਐਮਪੀ ਬਣਾ ਕੇ ਬੜੇ ਵੱਡੇ ਵੱਡੇ ਤਾਜ ਲਾਏ ਉਹਨਾਂ ਦੇ ਸਿਰ ਤੇ ਪਟਿਆਲੇ ਦੇ। ਤੇ ਪਟਿਆਲੇ ਦਾ ਜੋ ਤੁਸੀਂ ਆਪ ਹੀ ਰੋਜ਼ ਕਵਰ ਕਰਦੇ ਹੋ, ਕੀ ਹਾਲਾਤ ਬਣੇ ਹੋਏ ਨੇ ਪਟਿਆਲੇ ਸ਼ਹਿਰ ਦੇ। ਮੁੱਖ ਮੰਤਰੀ ਹੋਣ ਦੇ ਬਾਵਜੂਦ ਪਟਿਆਲਾ ਅੱਜ ਪਿੰਡਾਂ ਨਾਲੋਂ ਮਾੜੇ ਹਾਲਾਤਾਂ 'ਚ।
ਵਾਰਡ ਦੇ ਵਿੱਚ ਮੁਸ਼ਕਲਾਂ ਸੁਣੀਆਂ ਲੋਕਾਂ ਦੀਆਂ ਕੀ ਕੀ ਨੇ? ਜਿਹੜੇ ਕੰਮ ਜਿਹੜੇ ਕੰਮ ਰਹਿੰਦੇ ਨੇ, ਬਹੁਤ ਸਾਲ ਹੋਈ election.
ਮੈਂ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ, ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਇੱਥੇ ਐਮਸੀ ਰਿਹਾ। ਜਦ ਵਾਰਡ 'ਚ ਮੈਂ ਪ੍ਰਚਾਰ ਕਰ ਰਿਹਾ ਦੁਬਾਰੋਂ ਜਾ ਕੇ, ਪਹਿਲੀ ਗੱਲ ਤਾਂ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਲੋਕ ਆਪਦੇ ਗਲੇ ਨਾਲ ਲਾ ਰਹੇ ਨੇ। ਜਿਹੜੇ ਪਤਵੰਤੇ ਸੱਜਣ ਨੇ, ਸੀਨੀਅਰ ਨੇ, ਉਹ ਆਪ ਘਰਾਂ ਚੋਂ ਨਿਕਲ ਕੇ ਮੇਰੀ ਕੈਂਪੇਨਿੰਗ ਕਰ ਰਹੇ ਨੇ।
ਤੇ ਇਹ ਗੱਲ ਯਾਦ ਕਰਾਉਂਦੇ ਨੇ ਵੀ ਹਰਪਾਲ ਜੀ, ਜਿਹੜੀਆਂ ਸੜਕਾਂ ਤੁਸੀਂ ਉਦੋਂ ਬਣਾ ਗਏ ਸੀ ਉਹ ਉੱਥੇ ਹੀ ਖੜੀਆਂ, ਦੁਬਾਰੋਂ ਨਹੀਂ ਬਣੀਆਂ ਹੈਗੀਆਂ। ਅੱਜ ਜਿਹੜੀ ਮੈਂ ਰੋਜ਼ ਐਵਨਿਊ 'ਚ ਵੀ ਮੀਟਿੰਗ ਕਰਕੇ ਆ ਰਿਹਾ, ਬ੍ਰਿਗੇਡੀਅਰ ਰੈਂਕ ਦੇ, ਕਰਨਲ ਰੈਂਕ ਦੇ ਵੱਡੇ ਵੱਡੇ ਚੰਗੇ ਆਲਾ ਅਫਸਰ, ਬਿਜ਼ਨਸਮੈਨ ਉੱਤੇ ਮੀਟਿੰਗ 'ਚ ਆਏ ਤੇ ਮੈਂ ਸਮਝਦਾ ਆਸ਼ੀਰਵਾਦ ਵੀ ਦਿੱਤਾ ਤੇ ਬੜੀ ਖੁਸ਼ੀ ਹੁੰਦੀ ਹੈ ਇਹੋ ਜਿਹੇ ਬੰਦੇ ਆ ਕੇ ਤੁਹਾਨੂੰ ਆਸ਼ੀਰਵਾਦ ਦੇ ਰਹੇ ਨੇ ਜਿਨ੍ਹਾਂ ਦਾ ਆਪਦਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੁੰਦਾ, ਕਿਉਂਕਿ ਉਹਨਾਂ ਨੂੰ ਇੱਕ ਉਮੀਦ ਹੈ ਵੀ ਇਹ ਅਠੱਤੀ ਨੰਬਰ ਵਾਰਡ ਚੋਂ ਜਿੱਤੂਗਾ ਤਾਂ ਜਿਹੜੇ ਕੰਮ ਬੜੇ ਸਾਲਾਂ ਤੋਂ ਰੁਕੇ ਹੋਏ ਸੀ ਉਹ ਕੰਮ।
ਕਿਸ ਤਰ੍ਹਾਂ ਦੇ ਕੰਮ ਜਿਹੜੇ ਰੁਕੇ ਹੋਏ ਸੀ? ਕਿਉਂਕਿ ਅਠੱਤੀ ਨੰਬਰ ਵਾਰਡ ਜਿਹੜਾ ਇੱਕ ਪੋਸ਼ ਏਰੀਆ ਮੰਨਿਆ ਜਾਂਦਾ, ਕਿਹੜੇ ਇਹੋ ਜਿਹੇ ਕੰਮ ਜਿਹੜੇ ਰੁਕੇ ਹੋਏ ਤੁਸੀਂ ਦੇਖ ਸਕਦੇ ਹੋ?
ਮੈਂ ਸਮਝਦਾ ਜਿਹੜੀਆਂ ਮੈਂ ਸੜਕਾਂ ਬਣਾ ਗਿਆ ਸੀਗਾ, ਤੁਸੀਂ ਕਮਾਲ ਦੀ ਗੱਲ ਤਾਂ ਛੱਡੋ ਸੜਕਾਂ, ਉਹ ਕਹਿੰਦੇ ਮਾੜਾ ਜਿਹਾ ਮੀਂਹ ਪੈ ਜੇ ਡੇਢ ਡੇਢ ਘੰਟਾ, ਦੋ ਦੋ ਘੰਟਾ ਪਾਣੀ ਨਹੀਂ ਨਿਕਲਦਾ ਕਾਲਨੀ ਚੋਂ। ਸੋ ਜਿਹੜੇ ਐਮਸੀ ਰਹੇ, ਮੈਂ ਫਿਰ ਉਹੀ ਗੱਲ, ਐਮਸੀ ਦਾ ਛੱਡੋ ਪਰਾਂ, ਮੁੱਖ ਮੰਤਰੀ ਦਾ ਸ਼ਹਿਰ ਰਿਹਾ, ਮੁੱਖ ਮੰਤਰੀ ਦੀ ਕੰਧ ਦੇ ਪਿੱਛੇ ਵਾਲਾ ਮੁੱਖ ਮੰਤਰੀ ਦਾ ਵਾਰਡ ਹੈ। ਉੱਤੋਂ ਜੇ ਲੋਕਾਂ ਦੀਆਂ ਤੁਸੀਂ ਸਮੱਸਿਆ ਸੁਣੋਗੇ, ਉਹ ਕਹਿੰਦੇ ਪਾਣੀ ਡੇਢ ਡੇਢ ਦੋ ਦੋ ਘੰਟੇ ਸੀਵਰੇਜ ਚ ਕਲੀਅਰ ਨਹੀਂ ਹੁੰਦਾ ਹੈਗਾ, ਡਰੇਨੇਜ ਸਿਸਟਮ ਫੇਲ ਹੋਇਆ ਹੋਇਆ। ਮਤਲਬ ਕਹਿਣ ਦਾ ਇਹਨਾਂ ਨੇ ਡੱਕਾ ਤੋੜਿਆ ਨਹੀਂ, ਬਗੈਰ ਕਿਸੇ ਗੱਲ ਤੋਂ ਇਲਜ਼ਾਮ ਲਾਈ ਜਾਂਦੇ ਨੇ। ਔਰ ਲੋਕਾਂ ਨੂੰ ਮੇਰੇ ਤੋਂ ਪੂਰੀ ਉਮੀਦ ਹੈ। ਪਰ ਮੈਂ ਫੇਰ ਉਹੀ ਗੱਲ ਕਰਦਾ, ਜੋ ਅਮਨ ਅਰੋੜਾ ਜੀ ਕੱਲ੍ਹ ਆ ਕੇ ਪੰਜ ਗਰੰਟੀਆਂ ਦੇ ਕੇ ਗਏ ਨੇ ਪਟਿਆਲੇ ਸ਼ਹਿਰ ਲਈ, ਅਸੀਂ ਉਹ ਸਾਰੀਆਂ ਹੀ ਬਣਦੇ ਸਾਰ ਜਦ ਹਾਊਸ ਬਣ ਗਿਆ, ਡੇ ਵਨ ਤੋਂ ਕੰਮ ਸ਼ੁਰੂ ਕਰ ਦਾਂਗੇ। ਆਉਣ ਵਾਲੇ ਦੋ ਸਾਲਾਂ 'ਚ ਪਟਿਆਲਾ ਜਿਹੜਾ ਬਾਗਾਂ ਦਾ ਸ਼ਹਿਰ ਸੀ, ਜਿਹੜਾ ਇਹਨਾਂ ਦੇ ਮੇਅਰ ਨੇ, ਬਿੱਟੂ ਮੇਅਰ ਨੇ ਟਾਈਲਾਂ ਦਾ ਸ਼ਹਿਰ ਬਣਾਤਾ ਸੀ, ਉਹ ਦੁਬਾਰਾ ਤੋਂ ਬਾਗਾਂ ਦਾ ਸ਼ਹਿਰ ਤੇ ਬਿਊਟੀਫਿਕੇਸ਼ਨ ਵਾਲੇ ਪਾਸੇ ਧਿਆਨ ਦੇਵਾਂਗੇ। ਜਿਹੜੀ ਮੇਨ ਸਮੱਸਿਆ ਮੈਂ ਸਮਝਦਾ ਪਟਿਆਲੇ ਦੀ ਟ੍ਰੈਫਿਕ ਦੀ ਸਮੱਸਿਆ, ਉਹ ਕੰਜੈਸ਼ਨ ਜਿੱਥੇ ਜਿੱਥੇ ਹੁੰਦਾ ਉਹ ਖਤਮ ਕਰਾਂਗੇ। ਇਲੈਕਟ੍ਰੋਨਿਕ ਬੱਸਾਂ ਜਿਵੇਂ ਦਿੱਲੀ 'ਚ ਚਲਾਈਆਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਹ ਪਟਿਆਲੇ 'ਚ ਚਲਾਵਾਂਗੇ। ਜੋ ਜੋ ਕੰਮ ਰਹਿੰਦੇ ਨੇ ਸਾਰੇ ਪੂਰੀ ਸਪੀਡ ਨਾਲ ਸ਼ੁਰੂ ਕਰਾਂਗੇ।
ਇੱਕ ਮੇਰਾ ਅਹਿਮ ਸਵਾਲ ਹੈ, ਮਹਾਰਾਣਾ ਜਿਹੜੇ ਤੁਹਾਡੇ ਮਾ- ਮਹਿਲ ਵਾਲੇ ਨੇ, ਤੁਹਾਡੇ ਵਾਰਡ ਦੇ ਨੇ, ਕੀ ਤੁਸੀਂ ਵੋਟ ਮੰਗਣ ਉਹਨਾਂ ਕੋਲ ਗਏ ਜੀ?
ਤੁਸੀਂ ਤੁਸੀਂ ਕਿਹਾ ਕੈਂਡੀਡੇਟ ਨਹੀਂ ਮਿਲ ਰਹੇ।
ਜੇ ਗੇਟ ਖੋਲਣਗੇ ਤਾਂ ਵੋਟ ਮੰਗਾਂਗੇ। ਉਹਨਾਂ ਦੇ ਤਾਂ ਗੇਟ ਹਮੇਸ਼ਾ ਬੰਦ ਰਹਿੰਦੇ ਨੇ, ਉਹ ਸ਼ੇਰ ਅੱਗੇ ਰੱਖੇ ਹੋਏ ਨੇ, ਆਮ ਬੰਦੇ ਤਾਂ ਉਹਨਾਂ ਤੋਂ ਡਰੀ ਜਾਂਦੇ ਹੁੰਦੇ ਆ। ਵੋਟਾਂ ਵਾਲੇ ਦਿਨਾਂ 'ਚ ਖੋਲ ਦਿੰਦੇ ਨੇ। ਹੁਣ ਉਹਨਾਂ ਨੂੰ ਪਤਾ ਵੀ ਐਮਸੀ ਦੀਆਂ ਚੋਣਾਂ, ਲੈਣਾ ਕੀ, ਆਪੇ ਲੋਕ ਜਿਹੜੇ ਵਿਚਾਰੇ ਕੈਂਡੀਡੇਟ ਲੜੀ ਜਾਣ। ਕਿੰਨਾ ਕੁ ਉਹਨਾਂ ਦੀ ਮਦਦ ਲਈ ਜਾ ਰਹੇ ਆ ਤੁਸੀਂ ਇਹ ਦੇਖ ਲਓ। ਸਾਡੇ ਤਾਂ ਮੁੱਖ ਮੰਤਰੀ ਪੰਜਾਬ ਐਮਸੀ ਦੀਆਂ ਚੋਣਾਂ ਲਈ ਜਿਹੜਾ ਇੱਕ ਛੋਟਾ ਜਿਹਾ ਬਾਜ਼ਾਰ ਹੈ ਉਹਦੇ 'ਚ ਵੀ ਕੈਂਪੇਨਿੰਗ ਕਰਨ ਆ ਰਹੇ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੇ ਕਿੱਥੇ ਹੈ ਕੈਪਟਨ ਅਮਰਿੰਦਰ ਸਿੰਘ ਜਿਹੜਾ ਰਾਜ ਕਰਕੇ ਗਿਆ?
ਤੁਹਾਡਾ ਵਾਰਡ ਬਹੁਤ ਐਲੀਟ ਹੈ ਤੇ ਸਾਰੇ ਐਲੀਟ ਪੀਪਲ ਇੱਥੇ ਰਹਿੰਦੇ ਨੇ। ਤੁਸੀਂ ਉਹਨਾਂ ਨੂੰ ਵੋਟਾਂ ਲਈ ਕਿੱਦਾਂ ਅਪੀਲ ਕਰੋਗੇ ਵੋਟ ਦੇਣ ਆਉਣ, ਕਿਉਂਕਿ ਇੱਕ ਐਲੀਟ ਪੀਪਲ ਥੋੜਾ ਹੈਜ਼ੀਟੇਟ ਵੀ ਕਰਦਾ ਹੈ।
ਮੈਂ ਕਦੇ ਕਦਾਏ ਇਹ ਵੀ ਹੁੰਦਾ ਉਹਨਾਂ ਨੂੰ ਐ ਵੀ ਇਹ ਸਾਰਾ ਦਿਨ ਲੋਕਾਂ 'ਚ ਵਿਚਰਦਾ ਵੀ ਇਹਨੇ ਜਿੱਤ ਹੀ ਜਾਣਾ। ਮੈਂ ਤਾਂ ਆਪ ਤੁਹਾਡੇ ਵਾਲੀ ਗੱਲ ਵੀ ਅੱਜ ਅਪੀਲ ਕਰਕੇ ਆਇਆ, ਜਿੰਨੇ ਬ੍ਰਿਗੇਡੀਅਰ, ਕਰਨਲ, ਵੱਡੇ ਵੱਡੇ ਬਿਜ਼ਨਸਮੈਨ ਸੀ ਮੇਰੀ ਲਾਸਟ ਰੋਜ਼ ਐਵਨਿਊ ਵਾਲੀ ਮੀਟਿੰਗ 'ਚ, ਤੁਸੀਂ ਇਹ ਨਾ ਸੋਚਿਓ ਮੈਂ ਜਿੱਤਿਆ ਖੜਾ, ਵੋਟ ਪਾਉਣ ਆਓ, ਘਰੋਂ ਨਿਕਲੋ। ਤੁਹਾਡੇ ਚੈਨਲਾਂ ਦੇ ਥਰੂ ਵੀ ਮੇਰੇ ਵਾਰਡ ਵਾਸੀਆਂ ਨੂੰ ਖਾਸ ਕਰਕੇ ਅਪੀਲ ਹੈ, ਇੱਕੀ ਤਰੀਕ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਸਵੇਰੇ ਸੱਤ ਵਜੇ VOTING ਸ਼ੁਰੂ ਹੋਣੀ ਹੈ। ਬੇਨਤੀ ਹੈ ਆਪਦਾ ਵੋਟ ਦਾ ਅਧਿਕਾਰ ਜ਼ਰੂਰ, ਕਿਉਂਕਿ ਦੂਜੇ ਪਾਸੇ ਵੀ ਕਾਂਗਰਸ ਦਾ ਕੈਂਡੀਡੇਟ ਖੜਾ ਹੈ। ਪੂਰੀ ਟੱਕਰ ਦੀ ਫਾਈਟ ਮੈਂ ਸਮਝਦਾ ਹੁੰਨਾ, ਮੈਂ ਨਹੀਂ ਸਮਝਦਾ ਜੇ ਲੋਕ ਗੱਲ ਕਹੀ ਜਾਂਦੇ ਆ ਵੀ ਜਿੱਤਿਆ ਖੜਾ ਜਾਂ ਕੁਛ ਹੈ, ਟੱਕਰ ਦੀ ਫਾਈਟ ਹੈ। ਆਪਾਂ ਪੰਜ ਵਜੇ ਤੱਕ ਕੱਲੀ ਕੱਲੀ ਵੋਟ ਘਰੋਂ ਨਿਕਲ ਕੇ ਭੁਗਤਾਈਏ ਤਾਂ ਜੋ ਮੇਰਾ ਵੀ ਹੌਸਲਾ ਵਧੇ, ਜਿੰਨੀ ਵੱਧ ਵੋਟ ਮੈਨੂੰ ਪਵੇ ਤੇ ਮੈਂ ਹੌਸਲੇ ਨਾਲ ਕੰਮ ਕਰ ਸਕਾਂ।